ਲਓ ਬਾਈ ਜੀ, ਮੱਝ ਤੁਹਾਨੂੰ ਇੱਕ ਹੋਰ ਦਿਖਾਉਣੇ ਆ ਸਤਪਾਲ ਬਾਈ ਦੀ। ਦੇਖੋ ਬਾਈ ਜੀ, ਬਾਈ ਵਪਾਰੀ ਆ, ਮੱਝਾਂ ਦਾ ਵਪਾਰ ਕਰਦਾ। ਮੱਝ ਬਹੁਤ ਸੋਹਣੀ ਆ ਜੀ, ਝੋਟੀ ਆ ਪਹਿਲੇ ਸੂਏ, ਝੋਟੀ ਆ ਜੀ, ਪਹਿਲੇ ਸੂਏ ਝੋਟੀ ਆ। ਤੁਸੀਂ ਦੇਖੋ, ਬਹੁਤ ਸੁਨੱਖੀ ਝੋਟੀ ਹੈ ਜੀ, ਤੁਸੀਂ ਦੇਖ ਸਕਦੇ ਹੋ। ਝੋਟੀ ਬਹੁਤ ਸੁਨੱਖੀ ਆ ਬਾਈ ਜੀ, ਦੇਖ ਸਕਦੇ ਹੋ। ਕੁੰਡੀ ਝੋਟੀ ਹੈ ਸਤਪਾਲ ਦੀ ਆ, ਪਿੰਡ ਗੋਨਿਆਣਾ, ਗੋਨਿਆਣੇ ਕੋਲੇ ਆ ਜੀ, ਜ਼ਿਲ੍ਹਾ ਬਠਿੰਡਾ। ਸਤਪਾਲ, ਇਹਦਾ ਪ੍ਰਾਈਸ ਕਿੰਨਾ ਵੀਰੇ?
ਇਹਦਾ ਬਾਈ ਇੱਕ ਡੇਢ ਹੈ ਜੀ।
ਇਹਦਾ ਬਾਈ 1.5 ਲੱਖ ਰੁਪਈਆ, ਪਹਿਲੇ ਸੂਏ ਝੋਟੀ ਹੈ ਜੀ। ਦੁੱਧ ਦੱਧ ਕਿੰਨਾ ਜੀ, ਦੱਸਿਓ ਮਾੜਾ ਜਿਹਾ।
ਇਹ 10 ਕਿਲੋ ਬੋਲਾ ਜੀ ਹੁਣ ਤਿਆਰ।
10 ਕਿਲੋ ਬੋਲਾ ਤਿਆਰ ਆ। ਮਗਰ ਕੀ ਹੈ ਜੀ?
ਕੱਟੀ ਹੈ ਜੀ।
ਮਗਰ ਕੱਟੀ। ਆਪਣਾ ਫੋਨ ਨੰਬਰ ਦੱਸਿਓ ਜੀ।
7871 68448।
ਠੀਕ ਆ, ਆਪਣਾ ਪਿੰਡ ਵੀ ਦੱਸ ਦਿਓ ਜੀ।
ਗੋਨਿਆਣਾ ਖੁਰਦ ਜੀ।
ਗੋਨੇਵਾਣਾ ਖੁਰਦ, ਗੋਨਿਆਣਾ ਖੁਰਦ ਆ ਜੀ ਪਿੰਡ ਬਾਈ ਦਾ। ਮੱਝ ਇੱਕ ਵਾਰੀ ਤੁਹਾਨੂੰ ਹੋਰ ਦਿਖਾਉਣਾ ਜੀ। ਵੀਡੀਓ ਨੂੰ ਬਾਈ ਸ਼ੇਅਰ ਕਰ ਦਿਓ ਤੇ ਬਾਈ ਤੋਂ ਮੱਝ ਖਰੀਦੋ, ਠੀਕ ਹੈ ਜੀ। ਤੇ ਮਗਰ ਕੀ ਹੈ ਸਤਪਾਲ ਇਹਦੇ? ਕੱਟੀ ਹੈ ਜੀ ਮਗਰ ਇਹਦੇ ਵੀ। ਦੇਖੋ ਜੀ, ਮੱਝ ਦੇਖੋ, ਕਿਆ ਬਾਤ ਹੈ ਜੀ, ਮੋਹਰਾ ਨਸਲ ਦੀ ਮੱਝ ਹੈ ਬਾਈ।